ਇਹਨਾਂ ਪਾਸਟਰਾਂ ਤੋਂ ਸਾਨੂੰ ਬਚਾ ਲਓ ਓਏ। ਤਿੰਨ ਤਿੰਨ ਦਿਨ ਹੋ ਗਏ ਮੈਂ ਰੋਟੀ ਨਹੀਂ ਖਾਂਦਿਆ। ਇਹ ਆਂਦੇ ਦਿਆ ਇਹ ਨਹੀਂ ਸਾਡੀ ਮਾਂ ਵੀ ਮਾਂ। ਉਹ ਬਚਾ ਲਓ ਸਾਨੂੰ ਓਏ। ਹਾਏ ਓਏ ਰੱਬਾ। ਮੈਂ ਜੀ ਪਿੰਡ ਸੁਰ ਸਿੰਘ ਹਰਦੀਪ ਸਿੰਘ ਆ। ਮੈਂ ਮੈਂ ਜਗਰਾਤਿਆਂ 'ਤੇ ਵੀ ਜਾਂਦਾ ਸੀ, ਢੋਲਕ ਵਜਾਉਂਦਾ ਹਾਂ ਮੈਂ। ਆਹ ਵੇਖੋ, ਤਿੰਨ ਦੋ ਗੁੱਡੀਆਂ ਮੇਰੀਆਂ, ਇੱਕ ਮੁੰਡਾ ਵਾ। ਅਤੇ ਆਹ ਮੇਰੇ ਘਰ ਦੀ ਹਾਲਤ ਤੇ ਮੈਂ ਆਪਦੀ ਵੀ ਦਿਖਾਉਣ ਜਾ ਰਿਹਾ। ਆਹ ਵੇਖੋ ਜੀ, ਆਹ ਮੈਂ ਢਿੱਡ ਪਿਛਾਂਹ ਨੂੰ ਨਹੀਂ ਖਿੱਚਿਆ, ਇਹ ਮੈਂ ਭੁੱਖ ਦਾ ਮਾਰਿਆ ਪਿਆ ਵਾਂ। ਹੂੰ ਅਤੇ ਸਾਡੇ ਘਰ ਦੀ ਬਰਬਾਦੀ ਦੇ ਕਾਰਨ ਆ ਜਿਹੜੇ ਕ੍ਰਿਸਚਨ ਲੋਕਾਂ ਦੇ ਪਾਸਟਰ ਆ, ਇਹਨਾਂ ਫੜ ਕੇ ਸਾਡਾ ਘਰ ਬਰਬਾਦ ਕਰਕੇ ਰੱਖ ਦਿੱਤਾ ਵਾ। ਸਾਡੇ ਘਰ ਨੂੰ ਗੁੰਮਰਾਹ ਕੀਤਾ ਇਹਨਾਂ ਨੇ। ਦੁੱਕੀ ਤਿੱਕੀ ਦੇ ਪਾਸਟਰ ਆ ਕੇ ਜਿਹੜੇ ਆਪਣਾ ਸਮਰਾਜ ਖੜ੍ਹਾ ਕਰੀ ਜਾ ਰਹੇ ਆ, ਕਿਸੇ ਦੇ ਕੋਈ ਪੱਲੇ ਨਹੀਂ ਪੈ ਰਿਹਾ। ਹੈਂ, ਆਂਹਦੇ ਤੇ ਆ ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਕਿਤੇ ਇਹ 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 ਪੈਸੇ ਤੇ ਚੜ੍ਹਾਉਂਦੇ ਕਿਤੇ ਇਹਨਾਂ ਕੋਲੋਂ ਲੈ ਕੇ ਵੇਖ ਲਿਓ, ਹੈਂ, ਜਾਂ ਕਿਤੇ ਜਿਹੜੀ ਗੋਲਕ 'ਚ ਪਾਉਂਦੇ ਜੇ ਉੱਥੋਂ ਕੱਢ ਕੇ ਵੇਖਿਓ ਜੇ। ਹੈਂ, ਇਹਨਾਂ ਫੜ ਕੇ ਅੰਗਰੇਜ਼ਾਂ ਨੇ ਸਾਡਾ ਬੇੜਾ ਗਰਕ ਕਰਕੇ ਰੱਖ ਦਿੱਤਾ। ਆਹ ਵੇਖੋ, ਆਹ ਸਾਡੇ ਘਰ ਦੀ ਹਾਲਤ ਜੇ। ਹੈਂ, ਅਤੇ ਆਹ ਵੀਰ ਮੈਂ ਕੋਈ ਹਵਾ ਨਹੀਂ ਜੇ ਭਰੀ ਢਿੱਡ 'ਚ, ਇਹ ਮੈਂ ਤਿੰਨ ਤਿੰਨ ਦਿਨ ਖਾਣਾ ਨਹੀਂ ਖਾਧਾ। ਇਹ ਮੂਡ ਆ ਮੇਰੇ ਘਰ ਦੇ, ਮੇਰੀ ਮਾਂ ਵੀ ਇਹ ਫੜ ਕੇ ਜਿਹੜਾ ਕੋਈ ਚਵਲ ਪਾਸਟਰ ਆ ਜਾਂਦਾ ਉਹਦੇ ਮਗਰ ਲੱਗ ਤੁਰਦੇ ਆ। ਆਹ ਵੇਖੋ ਸਾਡੀ ਹਾਲਤ ਆ। ਮੈਂ ਮੈਂ ਇੱਦਾਂ ਦਾ ਹਾਂ? ਹੈਂ ਮੇਰੇ ਵੀਰ, ਗਾਂਹ ਤੋਂ ਗਾਂਹ ਵਾਇਰਲ ਕਰੋ, ਸਾਨੂੰ ਬਚਾ ਲਓ ਇਹਨਾਂ ਪਾਸਟਰਾਂ ਤੋਂ, ਸਾਨੂੰ ਬਚਾ ਲਓ। ਸਾਡਾ ਬੇੜਾ ਗਰਕ ਹੋ ਗਿਆ ਵਾ। ਹੈਂ, ਸਾਡਾ ਬੇੜਾ ਗਰਕ ਹੋ ਗਿਆ ਵਾ। ਅਤੇ ਕੁਝ ਸਾਡੀ ਮਾਂ ਨੇ ਕਰ ਦਿੱਤਾ ਸਾਡਾ, ਜਿਹਦੇ ਮਰਜ਼ੀ ਮਗਰ ਲੱਗ ਤੁਰਦੀ ਜੇ। ਹੈਂ, ਆਹ ਵੇਖੋ ਤੰਬੂ 'ਚ ਰਹਿੰਦੇ ਅਸੀਂ। ਹੈਂ, ਉਲਟਾ ਆਂਦੇ ਆ ਤੂੰ ਜੋ ਸਾਡੇ ਜਵਾਕ ਉੱਠੇ ਸਾਡਾ ਬੇੜਾ ਗਰਕ ਹੋ ਗਿਆ। ਉਹ ਅਸੀਂ ਕਿਹਨੂੰ ਕਹੀਏ, ਅਸੀਂ ਕਿਹਨੂੰ ਕਹੀਏ ਸਾਡਾ ਬੇੜਾ ਗਰਕ ਹੋ ਗਿਆ? ਇਹਨਾਂ ਨੂੰ ਨਾ ਤੇ ਸਾਡੀ ਕੋਈ ਜਨਮ ਤਰੀਕ ਬਾਰੇ ਪਤਾ ਹੀ, ਨਾ ਅਸੀਂ ਕਿੱਦਣ ਜੰਮੇ ਆ, ਨਾ ਉਹ ਪਤਾ ਹੀ ਵੀ ਅਸੀਂ ਕੋਈ ਆਪਦਾ ਪਾਪ ਹੀ ਕਰਾ ਲਈਏ। ਹੈਂ, ਸਾਰੇ ਮਸਲੇ ਦੁਨੀਆ 'ਤੇ ਹੱਲ ਹੈਗੇ ਆ, ਇਹੋ ਹੀ ਆ ਗਏ ਆ। ਹੈਂ, ਇਹਨਾਂ ਫੜ ਕੇ ਸਾਡਾ ਬੇੜਾ ਗਰਕ ਕਰਤਾ। ਤੇ ਮੇਰੇ ਵੀਰ ਵੱਧ ਤੋਂ ਵੱਧ ਗਾਂਹ ਤੋਂ ਗਾਂਹ ਸ਼ੇਅਰ ਕਰੋ ਵੀਡੀਓ, ਤੇ ਇਹਨਾਂ ਪਾਸਟਰਾਂ ਦਾ ਕੋਈ ਨਾ ਕੋਈ ਇੱਥੋਂ ਨਿਬੇੜਾ ਕਰੀਏ। ਹੂੰ ਜਾਂ ਤੇ ਇਹਨਾਂ ਦੇ ਪੱਲੇ ਕੋਈ ਕਰਤੂਤ ਹੋਵੇ, ਮੇਰੇ ਕੋਲੇ ਹੁਣ ਮੇਰੀ ਇੱਕ ਗੱਲ ਦਾ ਵੀ ਜਵਾਬ ਦੇ ਜਾਣ ਤਾਂ ਮੈਂ ਆਪਦੇ ਧੌਣ ਲਵਾ ਦੂੰਗਾ। ਮੇਰੀ ਇੱਕ ਗੱਲ ਦਾ ਵੀ ਜਵਾਬ ਦੇਣ ਦੇਣਗੇ ਤੇ।
ਮੇਰੇ ਵੀਰ, ਵੱਧ ਤੋਂ ਵੱਧ ਸ਼ੇਅਰ ਕਰੋ, ਬਚਾ ਲਓ ਸਾਨੂੰ ਯਾਰ। ਸਾਡਾ ਬੇੜਾ ਗਰਕ ਹੋ ਗਿਆ, ਅਸੀਂ ਤੇ ਮਰਨ ਵਾਲੇ ਹੋਏ ਆ ਤੇ ਅਜੇ ਤੱਕ ਰਾ ਕੁੜੀ ਆਵੇ ਦੋ ਢਾਈ ਵਜੇ ਚੱਲ, ਨਾ ਰਾਤ ਰੋਟੀ ਖਾਧੀ ਨਾ ਹੁਣ ਖਾਧੀ ਅਜੇ ਮੈਂ। ਐ ਮੈਂ ਕਿੱਧਰ ਚੱਲ ਜਾ, ਕਿੱਥੇ ਚੱਲ ਗਈ? ਇਹਨਾਂ ਸਾਡਾ ਬੇੜਾ ਗਰਕ ਕਰਕੇ ਰੱਖ ਦਿੱਤਾ। ਤਿੰਨ ਤਿੰਨ ਦਿਨ ਹੋ ਗਏ ਮੈਂ ਰੋਟੀ ਨਹੀਂ ਖਾਂਦਿਆ। ਇਹ ਆਂਦੇ ਦਿਆ ਇਹ ਸਾਡੀ ਮਾਂ ਵੀ ਮਾਂ। ਇਹਨਾਂ ਪਾਸਟਰਾਂ ਤੋਂ ਸਾਨੂੰ ਬਚਾ ਲਓ ਓਏ। ਮੇਰੇ ਵੀਰ, ਵੱਧ ਤੋਂ ਵੱਧ ਸ਼ੇਅਰ ਕਰਿਓ ਇਹ ਵੀਡੀਓ, ਵੱਧ ਤੋਂ ਵੱਧ ਸ਼ੇਅਰ ਕਰੋ, ਉਹ ਬਚਾ ਲਓ ਸਾਨੂੰ ਓਏ। ਹਾਏ ਓਏ ਰੱਬਾ, ਹਾਏ ਹਾਏ।